ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੂਰਾ ਤਾਮ-ਝਾਮ ਝੋਕਿਆ ਗਿਆ, ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਵਿਰੁੱਧ। ਹਾਲਾਂਕਿ Bikram Majithia, Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਵੱਲੋਂ ਰੌਲਾ ਪਾਇਆ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੱਤਾ ਦਾ, ਆਪਣੇ ਅਹੁਦੇ ਦਾ ਦੁਰਪ੍ਰਯੋਗ ਕਰ ਰਹੇ ਨੇ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Bikram Singh Majithia ਦੀ ਮੁਸ਼ਕਲਾਤ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਸੀਐਮ ਪੰਜਾਬ ਤੇ ਵਿਜੀਲੈਂਸ ਡਿਪਾਰਟਮੈਂਟ ਨੇ ਪੱਕੇ ਪੈਰੀਂ ਹੱਥ ਪਾਇਆ Bikram Singh Majithia ਨੂੰ। Bikram Singh Majithia ਨੇ ਸੁਪਰੀਮ ਕੋਰਟ ਦੇ ਵਿੱਚ ਦਰਖਾਸਤ ਦਾਇਰ ਕੀਤੀ ਆਪਣੀ ਜ਼ਮਾਨਤ ਦੇ ਵਾਸਤੇ ਤੇ ਸੁਪਰੀਮ ਕੋਰਟ ਦੇ ਵੱਲੋਂ ਪੰਜਾਬ ਹਕੂਮਤ ਨੂੰ, ਵਿਜੀਲੈਂਸ ਡਿਪਾਰਟਮੈਂਟ ਨੂੰ ਜਨਵਰੀ ਤੱਕ ਸਾਰੇ ਜਿਹੜੇ ਸਬੂਤ ਨੇ, ਜਵਾਬ ਜਮ੍ਹਾਂ ਕਰਾਉਣ ਦੇ ਵਾਸਤੇ ਕਿਹਾ ਗਿਆ। Bikram Singh Majithia ਬੜਾ ਜ਼ੋਰ ਲਾ ਰਿਹਾ ਕਿ ਮੈਨੂੰ ਜੇਲ੍ਹ ਚੋਂ ਜ਼ਮਾਨਤ ਮਿਲ ਜਾਏ, ਲੇਕਿਨ ਕਿਸੇ ਵੀ ਅਦਾਲਤ ਚੋਂ ਉਹਨੂੰ ਜ਼ਮਾਨਤ ਨਹੀਂ ਮਿਲ ਰਹੀ ਤੇ ਹੁਣ ਸੁਪਰੀਮ ਕੋਰਟ ਦੇ ਵਿੱਚ Bikram Singh Majithia ਦਾ ਕੇਸ ਜਿਹੜਾ ਲੱਗ ਗਿਆ ਤੇ ਵਿਜੀਲੈਂਸ ਡਿਪਾਰਟਮੈਂਟ ਪੰਜਾਬ ਸਰਕਾਰ ਨੂੰ ਆਰਡਰ ਹੋਇਆ ਕਿ ਜਨਵਰੀ ਤੱਕ ਸਾਰੇ ਸਬੂਤ ਪੇਸ਼ ਕੀਤੇ ਜਾਣ ਕਿ Bikram Singh Majithia ਨੂੰ ਜ਼ਮਾਨਤ ਕਿਉਂ ਨਹੀਂ ਦਿੱਤੀ ਜਾ ਰਹੀ। ਕੀ ਮਾਮਲਾ ਹੈ ਕਿ Bikram Singh Majithia ਨੂੰ ਜ਼ਮਾਨਤ ਮਿਲ ਜਾਏਗੀ ਜਾਂ ਲੰਬੇ ਅਰਸੇ ਤੱਕ ਜੇਲ੍ਹ ਰਹਿਣਗੇ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੂਰਾ ਤਾਮ-ਝਾਮ ਝੋਕਿਆ ਗਿਆ, ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਵਿਰੁੱਧ। ਹਾਲਾਂਕਿ Bikram Majithia, Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਵੱਲੋਂ ਰੌਲਾ ਪਾਇਆ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੱਤਾ ਦਾ, ਆਪਣੇ ਅਹੁਦੇ ਦਾ ਦੁਰਪ੍ਰਯੋਗ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮੰਤਰੀ Bikram Majithia ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਏਡੀ ਵੱਡੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਵਿਰੁੱਧ ਕੀਤੀ ਜਾਵੇਗੀ। ਪਿਛਲੇ ਦਿਨਾਂ ਦੇ ਵਿੱਚ ਗਨੀਵ ਕੌਰ ਮਜੀਠੀਆ ਨੇ ਵੀ ਦਹਾੜ ਕੇ ਕਿਹਾ ਸੀ ਕਿ ਸਾਨੂੰ ਗ੍ਰਿਫਤਾਰੀਆਂ ਦਾ ਕੋਈ ਡਰ ਨਹੀਂ, ਚਾਹੇ ਮੈਨੂੰ ਗ੍ਰਿਫਤਾਰ ਕਰ ਲੈਣ, ਚਾਹੇ ਮੇਰੇ ਬੱਚਿਆਂ ਨੂੰ ਗ੍ਰਿਫਤਾਰ ਕਰ ਲੈਣ, ਅਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਲਈ ਲੜਾਂਗੇ ਵੀ, ਖੜਾਂਗੇ ਵੀ ਤੇ ਮਰਾਂਗੇ ਵੀ, ਸਾਨੂੰ ਗ੍ਰਿਫਤਾਰੀਆਂ ਦਾ ਡਰ ਨਹੀਂ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹਮੇਸ਼ਾ ਹੀ ਉਦਾਹਰਨ ਦਿੰਦੇ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ, ਜਿਨ੍ਹਾਂ ਨੇ ਲਗਾਤਾਰ 16 ਸਾਲ ਜੇਲ੍ਹ ਕੱਟੀ। ਨਾ ਸਾਨੂੰ ਗ੍ਰਿਫਤਾਰੀਆਂ ਦਾ ਡਰ, ਨਾ ਸਾਨੂੰ ਜੇਲ੍ਹਾਂ ਦਾ ਡਰ, ਨਾ ਸਾਨੂੰ ਧੱਕਿਆਂ ਦਾ ਡਰ। ਲੇਕਿਨ ਜਦੋਂ ਸਾਰਾ ਸਾਡਾ ਸਮਾਂ ਆਵੇਗਾ, ਅਸੀਂ 19 ਦੇ 21 ਮੋੜਾਂਗੇ। ਇਹੀ ਗੱਲ ਕਹੀ ਸੀ Bikram Majithia ਨੇ। Bikram Majithia ਨੇ ਪੱਟਾਂ ਤੇ ਥਾਪੀਆਂ ਮਾਰੀਆਂ, Bikram Majithia ਨੇ ਮੁੱਛਾਂ ਨੂੰ ਤਾਅ ਦਿੱਤੇ, Bikram Majithia ਨੇ ਚੈਲੰਜ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਤੇ Bikram Majithia ਇਹ ਭੁੱਲ ਗਏ ਕਿ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਗ੍ਰਹਿ ਮੰਤਰਾਲਾ ਵੀ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Majithia ਤੇ ਵੱਡੀ ਕਾਰਵਾਈ ਕੀਤੀ ਗਈ, ਤਿਲਮਿਲਾ ਗਏ, ਚੀਕਾਂ ਪੈ ਗਈਆਂ, ਚਰੜ ਭੂੰਡੀਆਂ ਉੱਡ ਗਈਆਂ Bikram Majithia ਦੀਆਂ। Bikram Majithia 25 ਜੂਨ ਤੋਂ ਲੈ ਕੇ ਹੁਣ ਤੱਕ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ ਨੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਅਸੀਂ ਦਲੀਲਾਂ ਤੇ ਗੱਲ ਕਰਦੇ ਹਾਂ, ਅਸੀਂ ਅਪੀਲਾਂ ਤੇ ਗੱਲ ਕਰਦੇ ਹਾਂ, ਅਸੀਂ ਤੱਥਾਂ ਤੇ ਗੱਲ ਕਰਦੇ ਹਾਂ ਤੇ ਸਾਡੇ ਕੋਲ ਠੋਸ ਸਬੂਤ ਨੇ। ਅਸੀਂ ਪਹਿਲਾਂ ਪੂਰੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਹੈ, ਸਾਰੀਆਂ ਫਾਈਲਾਂ ਸਾਡੇ ਟੇਬਲ ਤੇ ਆਈਆਂ, ਜਾਂਚ ਪੜਤਾਲ ਕਰਨ ਤੋਂ ਬਾਅਦ ਅਸੀਂ Bikram Majithia ਨੂੰ ਪੱਕੇ ਹੱਥ ਪਾਏ ਨੇ। ਜਿਹੜੇ ਹੱਥ ਅਸੀਂ ਪਾਏ ਨੇ ਉਹਨਾਂ ਹੱਥਾਂ ਤੋਂ ਖਹਿੜਾ ਨਹੀਂ ਛੁਡਾ ਸਕਦੇ Bikram Majithia, Bikram Majithia ਦੇ ਸਮਰਥਕ ਅਤੇ ਉਹਨਾਂ ਦਾ ਪਰਿਵਾਰ। ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ ਗਈ, ਲੇਕਿਨ ਝਟਕਾ ਮਿਲਿਆ ਜਦੋਂ 14,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ Bikram Majithia ਦੇ ਵਿਰੁੱਧ। ਫਿਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਜਦੋਂ ਉਹ ਸਾਰੇ ਕੇਸ ਦੀ ਜਾਂਚ ਕੀਤੀ, ਇਨਵੈਸਟੀਗੇਸ਼ਨ ਕੀਤੀ ਤਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਜ਼ਮਾਨਤ ਦੇਣ ਤੋਂ ਨਾ ਕਰ ਦਿੱਤੀ। ਹੁਣ ਦਰਵਾਜ਼ਾ ਖੜਕਾਇਆ ਗਿਆ ਹੈ ਦੇਸ਼ ਦੀ ਸਰਵ ਉੱਚ ਅਦਾਲਤ ਯਾਨੀ ਕਿ ਸੁਪਰੀਮ ਕੋਰਟ ਦਾ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ 4 ਹਫ਼ਤਿਆਂ ਦੇ ਵਿੱਚ ਆਪਣਾ ਪੱਖ ਰੱਖਣ ਦੇ ਆਦੇਸ਼ ਦਿੱਤੇ ਨੇ। 13 ਜਨਵਰੀ ਨੂੰ ਕਿਸ ਤਰ੍ਹਾਂ ਦਾ ਫੈਸਲਾ ਆਵੇਗਾ, ਲੇਕਿਨ ਉਸ ਤੋਂ ਪਹਿਲਾਂ ਦੋਸ਼ ਆਇਦ ਹੋਣ ਦੀ ਪ੍ਰਕਿਰਿਆ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਆਈ ਹੈ ਕਿ ਜਾਂਚ ਏਜੰਸੀ ਨੇ ਇਸ ਮਾਮਲੇ ਵਿੱਚ 200 ਤੋਂ ਵੱਧ ਗਵਾਹਾਂ ਦੀ ਪਛਾਣ ਕੀਤੀ ਹੈ ਅਤੇ ਅਦਾਲਤ ਦੇ ਸਾਹਮਣੇ 40,000 ਤੋਂ ਵੱਧ ਪੰਨਿਆਂ ਦੀ ਚਾਰਜ ਸ਼ੀਟ ਦਾਇਰ ਕੀਤੀ ਹੈ। ਇਹਨਾਂ ਦਸਤਾਵੇਜ਼ਾਂ ਵਿੱਚ ਬੈਂਕ ਦੇ ਲੈਣ ਦੇਣ, ਜਾਇਦਾਦ ਦੇ ਰਿਕਾਰਡ ਅਤੇ ਹੋਰ ਵਿੱਤੀ ਵੇਰਵੇ ਸ਼ਾਮਲ ਹਨ। ਯਾਨੀ ਕਿ ਜਿਹੜੇ ਇਲਜ਼ਾਮ, ਜਿਹੜੇ ਦੋਸ਼ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਲਗਾਏ ਗਏ ਨੇ, ਉਹਨਾਂ ਨੇ ਕਿਹਾ ਹੈ ਕਿ 200 ਤੋਂ ਵੱਧ ਗਵਾਹਾਂ ਦੀ ਪਛਾਣ ਕੀਤੀ ਜਾ ਚੁੱਕੀ ਹੈ ਅਤੇ 40,000 ਪੰਨਿਆਂ ਦੀ ਚਾਰਜ ਸ਼ੀਟ ਵਿੱਚ ਇਹਨਾਂ ਦਸਤਾਵੇਜ਼ਾਂ ਵਿੱਚ ਬੈਂਕ ਦਾ ਲੈਣ ਦੇਣ, ਜਾਇਦਾਦ ਦੇ ਰਿਕਾਰਡ ਅਤੇ ਹੋਰ ਵਿੱਤੀ ਵੇਰਵੇ ਸ਼ਾਮਲ ਹਨ। ਵਿਜੀਲੈਂਸ ਬਿਊਰੋ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਸਾਹਮਣੇ ਆਏ ਤੱਥ, ਦੋਸ਼ੀ ਦੀ ਜਾਇਦਾਦ ਉਸ ਦੀ ਜਾਣੀ ਪਛਾਣੀ ਆਮਦਨ ਨਾਲ ਮੇਲ ਖਾਂਦੇ। ਇਸ ਦੌਰਾਨ ਮਜੀਠੀਆ ਨੇ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਅਤੇ ਰਾਜਨੀਤਿਕ ਬਦਲਾਖੋਰੀ ਦੀ ਕਾਰਵਾਈ ਦੱਸਿਆ। ਹਾਲਾਂਕਿ Bikram Majithia ਵੱਲੋਂ ਵਾਰ-ਵਾਰ ਰੌਲਾ ਪਾਇਆ ਜਾ ਰਿਹਾ ਹੈ ਕਿ ਇਹ ਸਾਰਾ ਕੁਝ ਜੋ ਵੀ ਮੇਰੇ ਵਿਰੁੱਧ ਕੀਤਾ ਗਿਆ ਹੈ, ਇਹ ਰਾਜਨੀਤਿਕ ਬਦਲਾਖੋਰੀ ਦੀ ਕਾਰਵਾਈ ਹੈ। ਇਹੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਇਹੀ ਗੱਲ ਹਰਸਿਮਰਤ ਕੌਰ ਬਾਦਲ, ਗਨੀਮ ਕੌਰ ਮਜੀਠੀਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਕਹਿ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ 3 ਜਨਵਰੀ ਨੂੰ ਜਿਹੜੀ ਤਰੀਕ ਹੈ ਦੋਸ਼ਾਂ ਦੀ, ਉਹ ਤੈਅ ਕਰ ਦਿੱਤੀ ਗਈ ਹੈ। ਅਦਾਲਤੀ ਸੁਣਵਾਈ ਦੌਰਾਨ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਹਾਲੇ ਦੋਸ਼ ਐਦ ਨਹੀਂ ਹੋਏ ਫਾਈਨਲਾਈਜ਼। ਜਿਹੜੀ ਫਾਈਨਲ ਡੇਟ ਹੈ ਉਹ 3 ਜਨਵਰੀ ਦੀ ਹੈ, ਕਿਉਂਕਿ ਉਸ ਤੋਂ ਬਾਅਦ ਫੈਸਲਾ ਜਿਹੜਾ ਹੈ ਮੋਹਾਲੀ ਸੁਪਰੀਮ ਕੋਰਟ ਦੇ ਵਿੱਚ ਹੈ। ਸੁਪਰੀਮ ਕੋਰਟ ਵੱਲੋਂ ਵੀ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਪਣਾ ਪੱਖ ਰੱਖੇ ਸਰਕਾਰ। 4 ਹਫ਼ਤਿਆਂ ਦੇ ਵਿੱਚ ਵਿੱਚ ਸਰਕਾਰ ਨੂੰ ਆਪਣਾ ਪੱਖ ਰੱਖਣਾ ਪੈਣਾ ਹੈ। 19 ਜਨਵਰੀ ਨੂੰ Bikram Majithia ਦੇ ਕੇਸ ਤੇ ਵੱਡੀ ਸੁਣਵਾਈ ਹੋਵੇਗੀ, ਲੇਕਿਨ ਇੱਧਰ 3 ਜਨਵਰੀ ਨੂੰ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਵਕੀਲ ਜੋ ਪੰਜਾਬ ਸਰਕਾਰ ਵੱਲੋਂ ਪੈਰਵਾਈ ਕਰ ਰਹੇ ਨੇ, ਕਾਰਵਾਈ ਕਰ ਰਹੇ ਨੇ Bikram Majithia ਦੇ ਵਿਰੁੱਧ, ਉਹ ਸਾਰੇ ਹੀ ਵਕੀਲਾਂ ਵੱਲੋਂ ਪੂਰਾ ਤਾਮ ਝਾਮ ਝੋਕਿਆ ਜਾਵੇਗਾ Bikram Majithia ਦੇ ਵਿਰੁੱਧ ਕਿ Bikram Majithia ਦੋਸ਼ੀ ਹੈ, Bikram Majithia ਨੇ ਆਮਦਨ ਨਾਲੋਂ ਵੱਧ ਜਾਇਦਾਦ ਬਣਾਈ ਹੈ, Bikram Majithia ਨੇ ਲੁੱਟ ਕੇ ਕੁੱਟ ਕਸੁੱਟ ਕਰਕੇ ਪੈਸਾ ਬਣਾਇਆ ਹੈ। ਇਹ ਪੈਸਾ ਕਿਵੇਂ ਬਣਾਇਆ ਗਿਆ, ਉਹ ਸਾਰੇ ਵੇਰਵੇ 3 ਜਨਵਰੀ ਨੂੰ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਪੇਸ਼ ਕੀਤੇ ਜਾਣਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ, ਤੇ ਦੂਸਰੇ ਪਾਸੇ ਸੁਪਰੀਮ ਕੋਰਟ ਦੇ ਵਿੱਚ 4 ਹਫ਼ਤਿਆਂ ਦੇ ਵਿੱਚ ਪੰਜਾਬ ਸਰਕਾਰ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਕਿਹਾ ਗਿਆ। ਉਹ ਵੀ ਜਿਹੜੀ ਵਿਉਂਤਬੰਦੀ ਬਣਾਈ ਗਈ ਹੈ, ਕਿਉਂਕਿ 19 ਜਨਵਰੀ ਤੋਂ ਪਹਿਲਾਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਨੂੰ ਨੇਪਰੇ ਚਾੜ੍ਹਨਾ ਪਵੇਗਾ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਪੰਜਾਬ ਸਰਕਾਰ ਵੱਲੋਂ। ਯਾਨੀ ਕਿ 3 ਜਨਵਰੀ ਨੂੰ ਦੋਸ਼ ਤੈਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ Bikram Majithia ਤੇ, ਕਿਉਂਕਿ Bikram Majithia ਤਾਂ ਹਾਲੇ ਵੀ ਕਹਿ ਰਿਹਾ ਹੈ ਕਿ ਮੇਰੇ ਤੇ ਰਾਜਨੀਤਿਕ ਬਦਲਾਖੋਰੀ ਦੀ ਕਾਰਵਾਈ ਕੀਤੀ ਗਈ ਹੈ। ਲੇਕਿਨ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਡਿਫੈਂਡ ਕਰਦੇ ਨੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਸਰਕਾਰ ਦੇ ਵਕੀਲ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, 3 ਜਨਵਰੀ ਨੂੰ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ
ਜੀ, ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ Bikram Singh Majithia ਜੇਲ੍ਹ ਚੋਂ ਆਉਣ ਵਾਸਤੇ, ਬਾਹਰ ਆਉਣ ਵਾਸਤੇ ਹੱਥ ਪੈਰ ਮਾਰ ਰਹੇ ਨੇ। ਨਾ ਸਿਰਫ Bikram Singh Majithia, ਉਹਨਾਂ ਦੇ ਵਕੀਲ, ਉਹਨਾਂ ਦਾ ਪਰਿਵਾਰ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ Bikram Singh Majithia ਨੂੰ ਜੇਲ੍ਹ ਚੋਂ ਬਾਹਰ ਲੈ ਕੇ ਆਈਏ, ਲੇਕਿਨ ਸੀਐਮ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਨੇ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਅਦਾਲਤ ਦੇ ਵਿੱਚ, ਜਿਹਦੇ ਵਿੱਚ Bikram Singh Majithia ਦੇ ਕਾਲੇ ਕਾਰਨਾਮੇ ਸਾਰੇ ਦੱਸੇ ਗਏ।
ਕਿਵੇਂ Bikram Majithia ਨੇ ਨਸ਼ਾ ਵੇਚਿਆ, ਦੇਸ਼ਾਂ ਵਿਦੇਸ਼ਾਂ 'ਚ ਅਸਲਾ ਸਪਲਾਈ ਕੀਤਾ, ਉਹਦੇ ਬਦਲੇ ਨਸ਼ਾ ਪੰਜਾਬ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਵੇਚਿਆ ਗਿਆ। ਇੰਟਰਨੈਸ਼ਨਲ ਡਰੱਗ ਡੀਲਰਾਂ ਨਾਲ Bikram Majithia ਦੇ ਰਾਬਤੇ ਸਨ, ਉਹਦੇ ਕਮਰੇ 'ਚ ਸੌਂਦੇ ਸਨ, ਉਹਦੀਆਂ ਗੱਡੀਆਂ ਯੂਜ਼ ਕਰਦੇ ਸਨ। ਇਹੀ ਵਜ੍ਹਾ ਕਿ ਥੱਲੇ ਦੀ ਅਦਾਲਤ ਤੋਂ ਲੈ ਕੇ ਹਾਈ ਕੋਰਟ ਤੱਕ ਕਿਸੇ ਅਦਾਲਤ 'ਚੋਂ Bikram Majithia ਨੂੰ ਜ਼ਮਾਨਤ ਨਹੀਂ ਮਿਲੀ। ਹੁਣ ਮਾਮਲਾ ਸੁਪਰੀਮ ਕੋਰਟ 'ਚ ਆ ਗਿਆ। ਜਨਵਰੀ ਦੇ ਮਹੀਨੇ ਤੱਕ ਪੰਜਾਬ ਹਕੂਮਤ ਨੂੰ, ਵਿਜੀਲੈਂਸ ਨੂੰ ਜਵਾਬ ਦਾਇਰ ਕਰਨ ਦੇ ਵਾਸਤੇ ਸੁਪਰੀਮ ਕੋਰਟ ਨੇ ਆਰਡਰ ਕੀਤਾ ਹੈ ਤੇ ਉਮੀਦ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਵਿਜੀਲੈਂਸ ਡਿਪਾਰਟਮੈਂਟ 40,000 ਪੰਨਿਆਂ ਦੀ ਰਿਪੋਰਟ ਜਿਹੜੀ ਸੁਪਰੀਮ ਕੋਰਟ 'ਚ ਪੇਸ਼ ਕਰੇਗਾ, ਉਸ ਰਿਪੋਰਟ ਨੂੰ ਵੇਖ ਕੇ Bikram Singh Majithia ਦੇ ਤੋਤੇ ਉੱਡ ਜਾਣਗੇ, ਕਿਉਂਕਿ ਪਹਿਲੇ ਵੀ ਅਦਾਲਤਾਂ ਦੇ ਵਿੱਚੋਂ Bikram Majithia ਨੂੰ ਉਸ ਰਿਪੋਰਟ ਦੀ ਵਜ੍ਹਾ ਤੋਂ ਜ਼ਮਾਨਤਾਂ ਨਹੀਂ ਮਿਲ ਰਹੀਆਂ ਤੇ ਸੁਪਰੀਮ ਕੋਰਟ ਕੋਲੋਂ ਵੀ Bikram Majithia ਨੂੰ ਜ਼ਮਾਨਤ ਮਿਲਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਪੰਜਾਬ ਦੇ ਲੋਕ ਸੀਐਮ ਪੰਜਾਬ ਦੇ ਨਾਲ ਖੜ੍ਹੇ ਨੇ। ਉਹਨਾਂ ਦਾ ਇੱਕ ਹੀ ਡਿਮਾਂਡ ਹੈ ਸੁਪਰੀਮ ਕੋਰਟ ਨੂੰ, ਹਾਈ ਕੋਰਟ ਨੂੰ ਕਿ Bikram Majithia ਜੇਲ੍ਹੋਂ ਬਾਹਰ ਨਹੀਂ ਆਉਣਾ ਚਾਹੀਦਾ। ਇਹਨੇ ਸਾਡੇ ਨੌਜਵਾਨਾਂ ਦੇ ਜ਼ਿੰਦਗੀਆਂ ਤਬਾਹ ਕੀਤੀਆਂ ਨੇ, ਲੱਖਾਂ ਮਾਵਾਂ ਦੀ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ। ਇਹੀ ਵਜ੍ਹਾ ਕਿ Bikram Singh Majithia ਦੀ ਜ਼ਮਾਨਤ ਜਿਹੜੀ ਹੈ ਉਹ ਸੁਪਰੀਮ ਕੋਰਟ 'ਚੋਂ ਵੀ ਰੱਦ ਹੋ ਸਕਦੀ ਹੈ। ਤੁਸੀਂ ਕੀ ਸੋਚਦੇ ਹੋ ਕਿ Bikram Majithia ਆਪਣੀ ਤਾਕਤ ਇਸਤੇਮਾਲ ਕਰਕੇ, ਪੈਸਾ ਇਸਤੇਮਾਲ ਕਰਕੇ ਜੇਲ੍ਹੋਂ ਬਾਹਰ ਆ ਜਾਏਗਾ ਜਾਂ ਲੰਮੇ ਅਰਸੇ ਲਈ ਜੇਲ੍ਹ ਦੇ ਵਿੱਚ ਗੁਜ਼ਾਰੇਗਾ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।